ਭਾਰਤ ਤੋਂ ਪਹਿਲਾਂ ਬਾਬਰ ਕਿੱਥੋਂ ਦਾ ਰਾਜਾ ਸੀ? ਕਿਉ ਭੱਜ ਕੇ ਮੁਗਲ ਆ ਗਏ ਸੀ ਹਿੰਦੁਸਤਾਨ? ਬਾਬਰ ਤੇ ਉਸਦਾ ਵੰਸ ਮੁਗਲ ਦਾ ਭਾਰਤ ਨਾਲ ਦੂਰ ਦੂਰ ਤੱਕ ਪਹਿਲਾਂ ਕੋਈ ਸੰਬੰਧ ਨਹੀਂ ਸਨ। ਬਾਬਰ ਦਾ ਪਰਿਵਾਰ ਫਰਗਾਨਾ ਦਾ ਸ਼ਾਸਕ ਸੀ, ਜਿਸ ਨੂੰ ਅੱਜ-ਕੱਲ੍ਹ ਉਜਬੇਕਿਸਤਾਨ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤਦ ਮੁਗਲ ਨਾਮ ਦਾ ਕੋਈ ਖਾਨਦਾਨ ਨਹੀਂ ਸੀ। ਬਾਬਰ ਬਾਰਾਂ ਸਾਲ ਦੀ ਉਮਰ ਵਿੱਚ ਫਰਗਾਨਾ ਦਾ ਰਾਜਾ ਬਣ ਗਏ ਸਨ। ਇਸ ਤੋਂ ਪਹਿਲਾਂ ਇਹ ਗੱਦੀ ਇਹਨਾਂ ਦੇ ਪਿਤਾ ਕੋਲ ਸੀ। ਬਾਬਰ ਦੇ ਪਿਤਾ ਦਾ ਨਾਮ ਉਮਰ ਸ਼ੇਖ ਮਿਰਜ਼ਾ ਸੀ ਤੇ ਬਾਬਰ ਇਹਨਾਂ ਦੇ ਸਭ ਤੋਂ ਵੱਡੇ ਪੁੱਤਰ ਸਨ। ਬਾਬਰ ਬਰਲਾਸ ਕਬੀਲੇ ਦਾ ਸੀ, ਜੋ ਕਿ ਮੰਗੋਲ ਮੂਲ ਦੇ ਸਨ। ਇਸ ਲਈ ਬਾਬਰ, ਭਾਵੇਂ ਨਾਮ ਤੌਰ ਤੇ ਮੰਗੋਲ ਸੀ, ਜਿਸ ਨੂੰ ਫਾਰਸੀ ਭਾਸ਼ਾ ਵਿੱਚ ਮੁਗਲ ਕਹਿਆ ਜਾਂਦਾ ਹੈ, ਪਰ ਬਾਬਰ ਦੀ ਸੈਨਾ ਵਿੱਚ ਮੱਧ ਏਸ਼ੀਆ ਦੇ ਸਥਾਨਕ ਲੋਕ ਸਨ। ਉਸਨੇ ਤੁਰਕੀ ਅਤੇ ਈਰਾਨੀ ਲੋਕਾਂ ਤੋਂ ਆਪਣਾ ਬਹੁਤਾ ਸਮਰਥਨ ਪ੍ਰਾਪਤ ਕੀਤਾ ਅਤੇ ਹਲਾਕਿ ਉਸਦੀ ਫੌਜ ਵਿੱਚ ਅਫ਼ਗਾਨ, ਅਰਬ ਅਤੇ ਤੁਰਕੋ-ਮੰਗੋਲ ਵੀ ਸ਼ਾਮਲ ਸਨ। ਇਸੇ ਤਰ੍ਹਾਂ ਬਾਬਰ ਦੀ ਫੌਜ ਨਸਲੀ ਬਣਤਰ ਵਿੱਚ ਵੀ ਅਲੱਗ-ਅਲੱਗ ਤਰ੍ਹਾਂ ਦੇ ਲੋਕ ਸਨ। ਬਾਬਰ ਜਦੋਂ ਫਰਗਾਨਾ ਦਾ ਰਾਜਾ ਬਣਿਆ ਸੀ ਤਾਂ ਉੱਥੇ ਕੋਈ ਰਾਜਨੀਤਿਕ ਸਥਿਤਰਤਾ ਨਹੀਂ ਸੀ ਅਤੇ ਆਏ ਦਿਨ ਯੁੱਧ ਹੁੰਦੇ ਰਹਿੰਦੇ ਸਨ। ਬਾਬਰ ਉਹਨਾਂ ਯੁੱਧਾਂ ਵਿੱਚੋਂ ਹੀ ਇੱਕ ਯੁੱਧ ਹਾਰ ਗਈਆ ਤੇ ਜਿਸ ਕਰਕੇ ਉਸਨੂੰ ਫਰਗਾਨਾ ਤੋਂ ਜਾਨ ਬਚਾ ਕੇ ਭੱਜਣਾ ਪੈ ਗਿਆ ਸੀ। ਬਾਬਰ ਫਰਗਾਨਾ ਤੋਂ ਭੱਜ ਕੇ ਅਫ਼ਗਾਨਿਸਤਾਨ ਪਹੁੰਚਿਆ ਅਤੇ ਇਸ ਤੋਂ ਬਾਅਦ ਭਾਰਤ, ਜੋ ਕਾਬੁਲ ਦੇ ਉੱਤਰ ਵੱਲ ਸੀ। ਪੰਦਰਾਂ ਸੌ ਛੱਬੀ ਵਿੱਚ ਬਾਬਰ ਦਿੱਲੀ ਦੇ ਤਖਤ ਤੇ ਬੈਠਾ ਸੀ। ਉਸਨੇ ਪੰਦਰਾਂ ਸੌ ਛੱਬੀ ਈਸਵੀ ਵਿੱਚ ਪਾਣੀਪਤ ਦੀ ਪਹਿਲੀ ਲੜਾਈ ਵਿੱਚ ਦਿੱਲੀ ਦੇ ਸੁਲਤਾਨ ਇਬਰਾਹਿਮ ਲੋਧੀ ਨੂੰ ਹਰਾਇਆ ਅਤੇ ਮੁਗਲ ਸਾਮਰਾਜ ਦੀ ਸਥਾਪਨਾ ਕੀਤੀ ਸੀ। ਇਸ ਤਰ੍ਹਾਂ ਮੁਗਲ ਸਾਮਰਾਜ ਦੀ ਸ਼ੁਰੂਆਤ ਹੋਈ ਸੀ।